ਸਤਿਗੁਰਾਂ ਨੇ ਰਾਮਕਲੀ ਰਾਗ ਦੇ ਵਿੱਚ ਵੀ ਸਾਨੂੰ ਆਨੰਦ ਬਾਣੀ ਦੇ ਅੰਦਰ ਬੜੀਆਂ ਗੁਰੂ ਸਾਹਿਬ ਨੇ ਉਦਾਹਰਣਾਂ ਦੇ ਕੇ ਸਮਝਾਇਆ ਕਿ ਅਸਲ ਵਿੱਚ ਆਨੰਦ ਹੈ ਕੀ। ਉਸ ਹੀ ਤਰਜੀਹ ਨੂੰ ਗੁਰੂ ਸਾਹਿਬ ਨੇ ਅੱਗੇ ਵਧਾਉਂਦਿਆਂ ਹੋਇਆਂ ਇਸ ਸ਼੍ਰੀ ਰਾਗ ਦੇ ਵਿੱਚ, ਆਪਣੀ ਇਸ ਪਾਵਨ ਅਸ਼ਟਪਦੀ ਦੇ ਵਿੱਚ ਹਜ਼ੂਰ ਨੇ ਬੜੀਆਂ ਉਦਾਹਰਣਾਂ ਦੇ ਕੇ ਸਾਡੇ ਉੱਤੇ ਕਿਰਪਾ ਕੀਤੀ ਹੈ। ਆਓ, 6 ਬੰਦ ਦੀ ਵਿਚਾਰ ਹੋ ਚੁੱਕੀ ਹੈ, 2 ਬੰਦਾਂ ਦੀ ਵਿਚਾਰ ਅੱਜ ਆਪਾਂ ਸਾਂਝੀ ਕਰਾਂਗੇ। ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਦੇ ਪਾਵਨ ਤੇ ਨਿਰਮਲ ਰੂਪੀ ਚਰਨਾਂ ਦੇ ਅੰਦਰ ਰਲ ਮਿਲ ਕੇ ਆਪਾਂ ਲਵਾਈਏ ਹਾਜ਼ਰੀ। ਕਰੋ ਜੀ ਗੁਰੂ ਫਤਿਹ ਪ੍ਰਵਾਨ। ਮਨੋਵਿਰਤੀਆਂ ਇਕਾਗਰ ਕਰਦਿਆਂ ਹੋਇਆਂ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਜ਼ੂਰ ਦੀ ਪਿਛਲੇ ਦੀਵਾਨਾਂ ਦੀ ਜੇਕਰ ਆਪਾਂ ਵਿਚਾਰ ਦੇ ਨਾਲ ਅੱਗੇ ਵਿਚਾਰ ਨੂੰ ਤੋਰੀਏ, ਸਤਿਗੁਰ ਨੇ ਸ਼ਬਦ ਵਰਤਿਆ ਸੀ, ਗੁਰਮੁਖ ਅੰਮ੍ਰਿਤ ਬਾਣੀ ਬੋਲੇ ਸਭ ਆਤਮ ਰਾਮ ਪਛਾਣੀ। ਹਜ਼ੂਰ ਦੇ ਸੁਭਾਅ ਤੋਂ ਦੇਖੋ, ਸ਼ਬਦ ਦੀ ਸੁਭਾਵ ਅਰਥਾਂ ਤੋਂ ਹੀ ਸਾਨੂੰ ਪਤਾ ਲੱਗਦਾ ਹੈ ਕਿ ਗੁਰੂ ਅਮਰਦਾਸ ਪਾਤਸ਼ਾਹ ਜੀ ਕਿਹੜੀ ਕਿਰਪਾ ਦੇ ਪਾਤਰ ਬਣਾ ਰਹੇ ਨੇ ਸਾਨੂੰ। ਗੁਰਮੁਖ ਅੰਮ੍ਰਿਤ ਬਾਣੀ ਬੋਲੇ, ਕਿੰਨੇ ਵਾਰੀ ਆਪ ਜੀ ਨੇ ਇਸ ਸ਼ਬਦ ਦੀ ਆਪਾਂ ਸਾਂਝ ਪਾਈ ਹੋਵੇਗੀ, ਹੋਰ ਵੀ ਆਪ ਜੀ ਨੇ ਕਿੰਨੇ ਵਾਰੀ ਇਹ ਸ਼ਬਦ ਸੁਣਿਆ ਹੋਵੇਗਾ। ਹਜ਼ੂਰ ਵਰਤਦੇ ਨੇ ਕਿ ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੈ ਮੂਲ ਗਵਾਏ ਜੀਓ। ਹੁਣ ਮੂਲ ਤੇ ਵਿਆਜ ਦੇ ਵਿੱਚ ਕਾਫੀ ਅੰਤਰ ਤੇ ਕਾਫੀ ਫਰਕ ਹੈ ਸਤਿਗੁਰੂ ਪਿਆਰਿਓ। ਵਿਆਜ ਦੇ ਉੱਤੇ ਸਾਨੂੰ ਉਹ ਰਕਮ ਜਿਹੜੀ ਦਿੱਤੀ ਸੀ ਅਸੀਂ ਲਈ ਹੋਈ ਹੈ ਮੂਲ ਦੇ ਰੂਪ ਦੇ ਵਿੱਚ, ਉਹ ਸਾਨੂੰ ਵਿਆਜ ਅਦਾ ਕਰਨਾ ਪੈਂਦਾ ਹੈ। ਜੇ ਨਾ ਕੀਤਾ ਜਾਵੇ, ਉਹ ਵਿਆਜ ਇੰਨਾ ਕੁ ਵੱਧ ਜਾਂਦਾ ਹੈ ਕਿ ਉਹ ਮੂਲ ਧਨ ਸਾਡਾ ਕੋਹਾਂ ਦੂਰ, ਜਿਵੇਂ ਆਪਾਂ ਆਖਦੇ ਹਾਂ ਐਗਜ਼ਾਮਪਲ ਦੇ ਤੌਰ 'ਤੇ 100 ਰੁਪਈਆ ਬੰਦੇ ਨੇ ਲਿਆ ਹੋਵੇ, ਉਹ ਵਿਆਜ ਵੱਧ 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 ਕੇ 1000 ਰੁਪਈਏ ਤੱਕ ਪੁੱਜ ਗਿਆ ਹੋਵੇ, ਰਤਾ ਭਰ ਵੀ ਉਹਨੂੰ ਉਹਦੇ ਵਿੱਚ ਕੋਈ ਫਾਇਦਾ ਨਹੀਂ ਨਾ ਹੋਇਆ। ਜੇ ਤਾਂ ਸਮੇਂ ਦੀ ਲਿਆਕਤ ਨੂੰ ਸਮਝਦਿਆਂ ਹੋਇਆਂ ਮਿਆਦ ਦੇ ਅੰਦਰ ਅੰਦਰ ਉਹ ਮੂਲਧਨ ਮੋੜ ਦਿੰਦਾ, ਫਿਰ ਤਾਂ ਉਹਨੂੰ ਵੀ ਫਾਇਦਾ ਸੀ ਕਿ ਮੈਂ ਜਿਹੜੇ ਕੰਮ ਦੇ ਲਈ ਇਹ ਮਾਇਆ ਉਧਾਰੀ ਲਈ ਸੀ ਉਹ ਕੰਮ ਵੀ ਮੇਰਾ ਹੋ ਗਿਆ ਤੇ ਮਾਇਆ ਵੀ ਸਮੇਂ ਸਿਰ ਨਿਬੜ ਗਈ, ਫਿਰ ਉਹਦੇ ਵਿੱਚ ਕੋਈ ਹਰਜ ਨਹੀਂ ਸੀ। ਹਜ਼ੂਰ ਨੇ ਉਦਾਹਰਣ ਦਿੱਤੀ ਹੈ, ਕਹਿੰਦੇ ਮਨਮੁਖ ਚੱਲੇ ਮੂਲ ਗਵਾਈ ਜੀਓ। ਉਹ ਮਨਮੁਖ ਵਿਅਕਤੀ ਜਿਹੜੇ ਪਰਮਾਤਮਾ ਦੀ ਹੋਂਦ ਤੋਂ ਬਿਲਕੁਲ ਮੁਕਰਰ ਹੋਏ ਹੋਏ ਨੇ, ਜਿਹੜੇ ਪਰਮਾਤਮਾ ਨੂੰ ਆਖਦੇ ਨੇ, ਪਛਾਣਦੇ ਨਹੀਂ ਕਿ ਪਰਮਾਤਮਾ ਹੈ, ਫਿਰ ਆਪਣੇ ਇਹ ਮਨ ਦੇ ਸਿੱਧੇ ਰਸਤੇ ਪਾਉਣ ਲਈ ਆਪਣੇ ਮਨ ਨੂੰ ਆਪਣੀ ਵਿਚਾਰਾਂ ਦੇ ਨਾਲ ਸਹਿਮਤ ਹੋ ਜਾਂਦੇ ਨੇ ਕਿ ਪਰਮਾਤਮਾ ਹੈ ਕਿੱਥੇ, ਦਿਖਾਓ। ਹੁਣ ਜਿਵੇਂ ਇਹ ਤਾਂ ਗੱਲ ਪਰਮਾਤਮਾ ਦੀ ਹੋਂਦ ਤੋਂ ਬਿਲਕੁਲ ਮੁਕਰਨ ਹੋਣ ਵਾਲੀ ਹੋ ਗਈ ਕਿ ਪਰਮਾਤਮਾ ਹੈ ਨਹੀਂ। ਹਜ਼ੂਰ ਨੇ ਸਾਨੂੰ ਜੀਵਨ ਦਿੱਤਾ ਏ, ਪਾਵਨ ਸਵਾਸਾਂ ਦੀ ਪੂੰਜੀ ਦੇ ਨਾਲ ਸਤਿਗੁਰੂ ਨੇ ਕਿਰਤਾਰਥ ਕੀਤਾ। ਇੱਕ ਇੱਕ ਸਵਾਸ ਦੀ ਪੂੰਜੀ ਅਸੀਂ ਉਸ ਨਾਨਕ ਸਤਿਗੁਰਾਂ ਤੋਂ ਲੈ ਕੇ ਉਧਾਰੇ ਆਏ ਹਾਂ। ਉਧਾਰੇ ਦੇ ਮਕਾਨ ਦੇ ਵਿੱਚ, ਜਿਹਦੇ ਵਿੱਚ ਬੰਦਾ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਿਹਾ ਹੋਵੇ, ਆਪਣੀ ਮਰਜ਼ੀ ਦੇ ਨਾਲ ਇੱਕ ਕਿੱਲ ਵੀ ਨਹੀਂ ਉਸ ਕੰਧ ਦੇ ਵਿੱਚ ਲਾ ਸਕਦਾ। ਪਰ ਸਤਿਗੁਰ ਨੇ ਕਿਰਪਾ ਕੀਤੀ, ਸਾਨੂੰ ਇਸ ਪਾਵਨ ਦੇਹੀ ਬਖਸ਼ੀ ਹੈ। ਇਹਦੇ ਵਿੱਚ ਅਸੀਂ ਆਪਣੀਆਂ ਜਿਹੜੀਆਂ ਮਨ ਦੀਆਂ ਘਾੜਤਾਂ ਹੁੰਦੀਆਂ ਨੇ, ਉਹ ਗੱਲਾਂ ਨੂੰ ਥਾਂ ਦੇ ਦਿੰਦੇ ਹਾਂ। ਅਸੀਂ ਕਿੱਥੇ ਪਰਮਾਤਮਾ ਨੂੰ ਦੇਣਦਾਰ ਹੋਵਾਂਗੇ।
ਹਜ਼ੂਰ ਦੀ ਵਿਚਾਰ ਨੂੰ ਕਿਰਤਾਰਥ ਕਰਨ ਲਈ ਗੁਰੂ ਅਮਰਦਾਸ ਪਾਤਸ਼ਾਹ ਨੇ ਇੱਕ ਪਾਵਨ ਸ਼ਬਦ ਵਰਤਿਆ ਏ, ਏਕੋ ਸੇਵਨ ਏਕੋ ਅਰਾਧੈ। ਹਜ਼ੂਰ ਨੇ ਸ਼ਬਦ ਵਰਤਿਆ ਏ ਕਿ ਜੇ ਪਰਮਾਤਮਾ ਦੇ ਉੱਤੇ ਟੇਕ ਰੱਖੀ ਹੈ, ਫਿਰ ਇੱਕ ਕਰਕੇ ਜਾਣਿਓ ਕਿ ਇੱਕ ਓੰਕਾਰ ਪਰਮਾਤਮਾ ਇੱਕ ਹੈ, ਉਹਦੇ ਨਾਮ ਵੱਖੋ ਵੱਖਰੇ ਹੋ ਸਕਦੇ ਨੇ, ਬੜੇ ਨਾਮਾਂ ਦੇ ਨਾਲ ਉਸ ਨੂੰ ਸੰਬੋਧਨ ਕੀਤਾ ਜਾਂਦਾ ਹੈ। ਕੋਈ ਵਾਹਿਗੁਰੂ ਆਖ ਕੇ ਕਿਰਤਾਰਥ ਕਰਦਾ ਏ, ਕੋਈ ਰਾਮ ਆਖਦਾ ਏ, ਕੋਈ ਅੱਲਾ ਨਾਲ ਉਹਨੂੰ ਸੰਬੋਧਨ ਕਰਦਾ ਏ, ਕਿਸੇ ਤਰ੍ਹਾਂ ਦੀ ਕੋਈ ਗੋਡ ਆਖ ਕੇ ਪਰਮਾਤਮਾ ਨੂੰ ਸੰਬੋਧਨ ਕਰਦਾ ਏ। ਵੱਖੋ ਵੱਖਰੇ ਧਰਮਾਂ ਦੇ ਵਿੱਚ ਉਸ ਵੱਖੋ ਵੱਖਰੇ ਪਰਮਾਤਮਾ ਨੂੰ ਵੱਖੋ ਵੱਖਰੇ ਦੇ ਨਾਮ ਨਾਲ ਯਾਦ ਕੀਤਾ ਜਾਂਦਾ ਏ। ਪਰ ਹਜ਼ੂਰ ਆਖਦੇ ਨੇ ਏਕੋ ਸੇਵਨ ਏਕ ਅਰਾਧੈ, ਜਿਹਨੇ ਵੀ ਪਰਮਾਤਮਾ ਨੂੰ ਸੇਵਿਆ ਏ, ਧਿਆਇਆ ਏ, ਸੱਚ ਕਰਕੇ ਜਾਣਿਓ, ਇੱਕ ਕਰਕੇ ਜਾਣੋ ਕਿ ਪਰਮਾਤਮਾ ਵੀ ਉਹੀ ਹੈ ਤੇ ਅੱਲਾ ਵੀ ਉਹੀ ਹੈ, ਜਿਹੜਾ ਪਰਮਾਤਮਾ ਹੋਰਾਂ ਨੂੰ ਜੀਵਨ ਦਾਨ ਦੇਣ ਏ, ਉਹੀ ਇਸ ਸੰਸਾਰ ਨੂੰ ਕਾਰ ਨੂੰ ਚਲਾ ਰਿਹਾ ਏ। ਅਸਲ ਵਿੱਚ ਬੰਦਾ ਪਰਮਾਤਮਾ ਦੀ ਹੋਂਦ ਤੋਂ ਮੁਕਰਰ ਕਿਉਂ ਹੋ ਜਾਂਦਾ ਏ? ਇੱਕ ਹੁੰਦਾ ਹੈ ਆਸਤਿਕ ਤੇ ਇੱਕ ਨਾਸਤਿਕ। ਆਸਤਿਕ ਬੰਦੇ ਨੂੰ ਕਦੇ ਵੀ ਤੁਸੀਂ ਨਾਸਤਿਕ ਬੰਦੇ ਨੂੰ ਪਰਮਾਤਮਾ ਦੀ ਹੋਂਦ ਵੱਲ ਨਹੀਂ ਲੈ ਕੇ ਆ ਸਕਦੇ। ਉਹ ਤੁਹਾਨੂੰ ਆਪਣੇ ਵਿਚਾਰਾਂ ਦੇ ਪ੍ਰਭਾਵ ਹੇਠਾਂ ਲੈ ਕੇ ਆਪਣੇ ਵੱਲ ਲਈ ਬਣਨ ਲਈ ਮਜਬੂਰ ਕਰ ਦੇਵੇਗਾ। ਜਿਹੜੇ ਬੰਦੇ ਆਸਤਿਕ ਹੁੰਦੇ ਨੇ, ਪਰਮਾਤਮਾ ਦੇ ਉੱਤੇ ਟੇਕ ਰੱਖਣ ਵਾਲੇ, ਇੱਕ ਤਾਂ ਹੁੰਦੇ ਨੇ ਉਸ ਪਰਮਾਤਮਾ ਦੀ ਦੇਹੀ ਨੂੰ ਪਰਮਾਤਮਾ ਦੀ ਰਾਮ ਦੇ ਰੂਪ ਦੇ ਵਿੱਚ ਰੰਗਣ ਵਾਲੇ, ਕਿ ਜੋ ਪਰਮਾਤਮਾ ਨੇ ਦੇਹੀ ਦਿੱਤੀ ਹੈ ਇਹ ਉਹਦੀ ਹੋਈ ਹੈ, ਜੋ ਜੀ ਆਵੈ ਸੋ ਰਾਜੀ। ਪਰਮਾਤਮਾ ਨੇ ਇਸ ਦੁਨਿਆਵੀ ਲੋਕ ਦੇ ਵਿੱਚ ਭੇਜਿਆ ਹੈ, ਸਭ ਨੂੰ ਰਾਜੀ ਕਰਕੇ ਨਿਸਵਾਰਥ ਹੋ ਕੇ ਇੱਕ ਤਰ੍ਹਾਂ ਦੀ ਆਊ ਨਹੀਂ ਦਿੱਤੀ ਕਿਸੇ ਨੂੰ, ਕਿ ਸਭ ਨੂੰ ਬਰਾਬਰ ਹੈ। ਉਹਦੀ ਪਿਛਲੇ ਕਰਮਾਂ ਦੀ ਕੀਤੀ ਹੋਈ ਮਿਹਨਤ ਤੇ ਉਹਦੇ ਪਿਛਲੇ ਕਰਮਾਂ ਦੇ ਅਨੁਸਾਰ ਉਹਨੂੰ ਇਸ ਸੰਸਾਰ ਦੇ ਵਿੱਚ ਆਯੂ ਮਿਲੀ ਹੋਈ ਹੈ। ਹੁਣ ਆਪਾਂ ਆਖਾਂਗੇ ਕਿ ਮਿਹਨਤ, ਬੰਦਾ ਆਖਦੇ ਆ ਕਿ ਮਿਹਨਤ ਦੇ ਵਿੱਚ ਤਾਂ ਫਰਕ ਹੈ ਸਤਿਗੁਰੂ ਪਿਆਰਿਓ। ਹੁਣ ਇਹ ਨਹੀਂ ਹੈ ਕਿ ਮਿਹਨਤ ਅਸੀਂ ਆਪਣੀ ਕਾਰ ਨੂੰ ਚਲਾਉਣ ਲਈ ਕਿਸੇ ਕੰਮ ਦੇ ਵਿੱਚ ਹੀ, ਉਹ ਵੀ ਇਸੇ ਤਰ੍ਹਾਂ ਦਾ ਹੀ ਰੂਪ ਹੈ। ਪਰ ਜੋ ਅੰਮ੍ਰਿਤ ਵੇਲੇ ਬੰਦਾ ਉੱਠਦਾ ਹੈ ਨਾ, ਸੰਧਿਆ ਵੇਲੇ ਦੇ ਦੀਵਾਨਾਂ ਦੇ ਅੰਦਰ ਤੱਕ ਹਰ ਰੋਜ਼ ਹਾਜ਼ਰੀ ਭਰਦਾ ਹੈ, ਉਹ ਵੀ ਇੱਕ ਤਰ੍ਹਾਂ ਦੀ ਮਿਹਨਤ ਹੀ ਹੈ ਨਾ ਬੰਦੇ ਦੀ। ਉਹ ਆਪਣੇ ਸਰੀਰ ਨੂੰ ਦੇਖੋ, ਉਸ ਵਕਤ ਬੰਦੇ ਕਿੰਨੇ ਇਸ ਦੁਨਿਆਵੀ ਲੋਕ ਦੇ ਵਿੱਚ ਸੁੱਤੇ ਪਏ ਹੋਣਗੇ ਜਦੋਂ ਕਿਸੇ ਦੇ ਬਿਨਾਂ ਅਲਾਰਮ ਤੋਂ ਅੱਖ ਖੁੱਲ੍ਹਦੀ ਹੈ ਨਾ, 3 ਵਜੇ ਤਕਰੀਬਨ 3:15 ਵਜੇ, ਜੋ ਸਾਨੂੰ ਪਹਿਰ ਦੱਸਿਆ ਹੋਇਆ ਸਤਿਗੁਰਾਂ ਨੇ 4 ਵਜੇ, ਹੱਦ 4 ਵਜੇ ਤੱਕ ਅੰਮ੍ਰਿਤ ਵੇਲੇ ਦੀ ਸਾਂਭ ਸੰਭਾਲਣ ਦੇ ਜੋ ਗੁਰੂ ਸਾਹਿਬ ਸਾਨੂੰ ਕਰਦੇ ਨੇ, ਉਹ ਸਭ ਤੋਂ ਵੱਡੀ ਉਹਨਾਂ ਦੀ ਮਿਹਨਤ ਹੈ ਜੋ ਆਪਣੀ ਮਿਹਨਤ ਦੇ ਮੁਤਾਬਕ ਅੰਮ੍ਰਿਤ ਵੇਲਾ ਇਕੱਠਾ ਕਰ ਰਹੇ ਨੇ। ਇੱਕ ਸਭ ਤੋਂ ਵੱਡਾ ਸਾਡਾ ਕਾਰ ਹੁੰਦਾ ਹੈ ਨਾ ਜੀ, ਸਭ ਤੋਂ ਵੱਡਾ ਜਿਹੜਾ ਗੁਣ ਹੁੰਦਾ ਹੈ, ਸਭ ਤੋਂ ਵੱਡਾ ਜਦੋਂ ਵਿਅਕਤੀ ਆਪਣੇ ਮਨ ਵਿੱਚ ਵਿਚਾਰ ਕਰ ਲਵੇ, ਆਪਾਂ ਆਖਦੇ ਹਾਂ ਰਾਹ ਦੀ ਮੁਸਾਫਰੀ, ਉਹ ਅੰਮ੍ਰਿਤ ਵੇਲੇ ਇਕੱਠੀ ਕੀਤੀ ਜਾ ਸਕਦੀ ਹੈ। ਅੰਮ੍ਰਿਤ ਵੇਲੇ ਜਦੋਂ ਬੰਦਾ ਪਰਮਾਤਮਾ ਦੀ ਹੋਂਦ ਦੇ ਨਾਲ ਜੁੜ ਜਾਂਦਾ ਹੈ, ਉਹਨੂੰ ਆਪਣੇ ਉੱਤੇ ਇੱਦਾਂ ਲੱਗ ਜਾਂਦਾ ਕਿ ਸ਼ਾਇਦ ਗੁਰੂ ਨਾਨਕ ਪਾਤਸ਼ਾਹ ਜੀ ਮੇਰੇ ਅੰਗ ਸੰਗ ਨੇ। ਇਹ ਗੱਲ ਹੈ ਵੀ ਸੱਚ। ਦਸਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ, ਜਾਪ ਸਾਹਿਬ ਦੇ ਵਿੱਚ ਸਾਨੂੰ ਲਿਖ ਕੇ ਦਿੱਤਾ ਹੋਇਆ ਏ, ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਕਿ ਸਦਾ ਪਰਮਾਤਮਾ ਦੀ ਹੋਂਦ ਦੇ ਨਾਲ ਜੁੜੇ ਰਹਿਓ। ਜਦੋਂ ਤੱਕ ਤੁਸੀਂ ਪਰਮਾਤਮਾ ਦੀ ਹੋਂਦ ਦੇ ਨਾਲ ਜੁੜ ਕੇ ਰਹਿੰਦੇ ਹੋ, ਸੱਚ ਕਰਕੇ ਜਾਣਿਓ, ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਪਰਮਾਤਮਾ ਤੁਹਾਡੇ ਅੰਗ ਸੰਗ ਹੋ ਕੇ ਵਿਚਰਦਾ ਏ।
ਇੱਥੇ ਹੁਣ ਸੱਤਵੇਂ ਬੰਦ ਦੀ ਆਰੰਭਤਾ ਹੋ ਰਹੀ ਹੈ। ਸੱਤਵੇਂ ਤੇ ਅੱਠਵੇਂ ਬੰਦ ਦੀ ਅੱਛਾ ਵਿਚਾਰ ਕਰਕੇ ਆਪਾਂ ਸਮਾਪਤੀ ਕਰਨੀ ਹੈ। ਸਤਿਗੁਰੂ ਜੀ ਆਖ ਰਹੇ ਨੇ, ਸੱਚਾ ਸਾਹਿਬ ਸੇਵੀਐ ਗੁਰਮੁਖ ਵਸੈ ਮਨ ਆਏ। ਉਸ ਪਰਮਾਤਮਾ ਨੂੰ ਜਿਹਨੇ ਸੱਚ ਕਰਕੇ ਜਾਣਿਆ ਕਿ ਪਰਮਾਤਮਾ ਸੱਚ ਹੈ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਪਰਮਾਤਮਾ ਪਹਿਲਾਂ ਵੀ ਸੀ, ਪਰਮਾਤਮਾ ਜਦੋਂ ਸੰਸਾਰ ਰੂਪੀ ਦੇ ਕਾਰ ਚੱਲੀ ਨਹੀਂ ਸੀ, ਕੁੱਪ ਹਨੇਰਾ ਸੀ ਜਦੋਂ ਦੁਨਿਆਵੀ ਲੋਕ ਦੇ ਵਿੱਚ, ਉਦੋਂ ਵੀ ਪਰਮਾਤਮਾ ਸੀ। ਆਦਿ ਸੱਚ ਹੁਣ ਵੀ ਸੱਚ ਹੈ, ਜੁਗਾਦਿ ਸੱਚ ਬਾਅਦ ਵਿੱਚ ਵੀ ਸੱਚ ਰਹੇਗਾ, ਨਾਨਕ ਹੋਸੀ ਭੀ ਸੱਚ। ਉਹ ਆਦਿ ਤੋਂ ਲੈ ਕੇ ਜਦੋਂ ਤੱਕ ਸੰਸਾਰ ਨੇ ਇਸ ਦੁਨਿਆਵੀ ਲੋਕ ਦੇ ਵਿੱਚ ਰਹਿਣਾ ਹੈ, ਉਹ ਤੋਂ ਬਾਅਦ ਵੀ ਪਰਮਾਤਮਾ ਦਾ ਨਾਮ ਰਹੇਗਾ। ਹਜ਼ੂਰ ਉਹੀ ਗੱਲ ਬਿਲਕੁਲ ਆਖ ਰਹੇ ਨੇ ਕਿ ਗੁਰਮੁਖ ਅੰਮ੍ਰਿਤ ਬਾਣੀ ਬੋਲੇ ਸਭ ਆਤਮ ਰਾਮ ਪਛਾਣੀ। ਪਿਛਲੀ ਪੰਕਤੀ ਦੀ ਗੁਰੂ ਸਾਹਿਬ ਜੀ ਇਸ ਵਿੱਚ ਸਪਸ਼ਟੀਕਰਨ ਦੇ ਰਹੇ ਨੇ ਕਿ ਭਾਈ ਗੁਰਮੁਖ ਅੰਮ੍ਰਿਤ ਬਾਣੀ ਬੋਲੇ, ਜਿਹੜਾ ਬੰਦਾ ਇਸ ਰਸਨਾ ਤੋਂ ਉਸ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਪੜ੍ਹਦਾ ਏ, ਜਿਹਨੂੰ ਧੁਰ ਕੀ ਬਾਣੀ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਨੇ ਸੰਬੋਧਨ ਕੀਤਾ ਹੋਇਆ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ, ਹਜ਼ੂਰ ਕਹਿੰਦੇ ਨੇ ਆਪੇ ਕਰੇ ਕਰਾਏ, ਪਰਮਾਤਮਾ ਆਪ ਕਰਵਾਵਣ ਦੇ ਯੋਗ ਹੈ। ਕੋਈ ਬੰਦਾ ਆਪਣੇ ਉੱਦਮ ਦੇ ਨਾਲ ਚੱਲ ਕੇ ਗੁਰੂ ਨਾਨਕ ਦੇ ਦਰ ਤੇ ਨਹੀਂ ਆ ਸਕਦਾ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਸੱਦਾ ਪਾਉਂਦੇ ਨੇ, ਫਿਰ ਬੰਦਾ ਆਪਣੇ ਘਰ ਤੋਂ ਚਾਲੇ ਪਾਉਂਦਾ ਏ, ਨਹੀਂ ਤਾਂ ਬਿਨ ਬੁਲਾਏ ਬੰਦਾ ਕਿਸੇ ਦੇ ਵਿਆਹ ਦੇ ਵਿੱਚ ਵੀ ਨਹੀਂ ਜਾ ਸਕਦਾ। ਅੰਦਰਲੀ ਜ਼ਮੀਰ, ਅੰਦਰਲਾ ਉਹਦਾ ਜੋ ਮਨ ਹੁੰਦਾ ਉਹਦਾ ਸਾਥ ਨਹੀਂ ਦਿੰਦਾ। ਆਖਦੇ ਆ ਕਿ ਸੱਦਾ ਨਹੀਂ ਆਇਆ, ਮੈਂ ਕਿਵੇਂ ਜਾਵਾਂ। ਇਹੀ ਗੱਲ ਬਿਲਕੁਲ ਤਰਜੀਹ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੋਂ ਢੁਕਦੀ ਹੈ। ਜਿਹਨੂੰ ਸੱਦਾ ਗਿਆ ਹੀ ਨਹੀਂ, ਉਹ ਬੰਦਾ ਆਵੇਗਾ ਨਹੀਂ। ਤੁਸੀਂ ਜਿੰਨਾ ਮਰਜ਼ੀ ਸਮਝਾ ਲਓ ਕਿ ਗੁਰੂ ਦੇ ਦਰ ਤੇ ਆਪਾਂ ਜਾਇਆ ਕਰਨਾ ਹੈ, ਉਹ ਬੰਦਾ ਕਦੇ ਨਹੀਂ ਆਵੇਗਾ। ਮਨ ਸਮਝਾਵਣ ਕਾਰਨ ਹੈ ਕਛੁਕ ਪੜੀਐ ਗਿਆਨ। ਭਗਤ ਕਬੀਰ ਜੀ ਹਮੇਸ਼ਾ ਸਾਨੂੰ ਇਹ ਕਿਰਤਾਰਥ ਕਰਕੇ ਸਮਝਾਉਂਦੇ ਨੇ ਕਿ ਬੰਦਾ ਕਦੇ ਨਹੀਂ ਸਮਝ ਸਕਦਾ ਜਦੋਂ ਉਹਦਾ ਆਪਦਾ ਮਨ ਨਾ ਹੋਵੇ। ਬੰਦਾ ਬਦਲਣਾ ਚਾਹਵੇਗਾ ਜਦੋਂ ਉਹ ਆਪਣੇ ਆਪ ਨੂੰ ਬਦਲਣਾ ਚਾਹਵੇਗਾ। ਤੁਸੀਂ ਤੁਹਾਡੇ ਵਿਚਾਰਾਂ ਦੇ ਨਾਲ ਤੁਸੀਂ ਲੱਖ ਗੁਰੂ ਨਾਨਕ ਪਾਤਸ਼ਾਹ ਦੀ ਪਾਵਨ ਬਾਣੀ ਦੀਆਂ ਐਗਜ਼ੈਂਪਲਾਂ ਦੇ ਦਿਓ, ਲੱਖ ਉਹਨੂੰ ਗੁਰੂ ਇਤਿਹਾਸ ਦੇ ਨਾਲ ਜੋੜ ਦਿਓ, ਪਰ ਕਦੇ ਬੰਦਾ ਆਪਣੇ ਮਨ ਦੇ ਨਾਲ ਜਦੋਂ ਜੁੜਦਾ ਏ, ਉਸ ਮਨ ਦੇ ਨਾਲ ਹੀ ਜੁੜ ਕੇ ਉਹ ਬਦਲਿਆ ਜਾਂਦਾ ਏ। ਜਦੋਂ ਬੰਦਾ ਕਿਸੇ ਦੇ ਪ੍ਰਭਾਵ ਹੇਠਾਂ ਜੁੜਦਾ ਹੈ ਨਾ, ਕਿਸੇ ਧੱਕੇ ਦੇ ਨਾਲ, ਤਾਂ ਹੀ ਗੁਰੂ ਸਾਹਿਬ ਨੇ ਆਜ਼ਾਦੀ ਦਿੱਤੀ ਹੋਈ ਹੈ ਨਾ ਕਿ ਤੁਮਾਰਾ ਤੁਮਕੋ ਖੂਬ ਹੈ, ਜਿਹੜਾ ਤੁਹਾਡੇ ਧਰਮ ਦੇ ਵਿੱਚ ਪੈਦਾ ਹੋਇਆ ਹੈ, ਤੁਹਾਡੇ ਧਰਮ ਦੇ ਰੀਤੀ ਰਿਵਾਜ ਨੇ, ਤੁਹਾਡੇ ਲਈ ਵਧੀਆ ਨੇ। ਹਮਾਰਾ ਹਮਕੋ ਖੂਬ ਹੈ, ਜੋ ਸਾਡੇ ਲਈ ਹੈ, ਹਜ਼ੂਰ ਕਹਿੰਦੇ ਸਾਡੇ ਲਈ ਸਾਡਾ ਵਧੀਆ ਏ, ਸਾਨੂੰ ਸਾਡੇ ਧਰਮ ਦੇ ਵਿੱਚ ਵਧੀਆ ਰਹਿਣ ਦਿਓ। ਔਰੰਗਜ਼ੇਬ ਦੇ ਨਾਲ ਇਹੀ ਇੱਕ ਵਿਚਾਰਾਂ ਦਾ ਮਤਭੇਦ ਸੀ, ਹੈ ਨਾ। ਚਾਹੇ ਜਹਾਂਗੀਰ ਹੋਵੇ, ਚਾਹੇ ਔਰੰਗਜ਼ੇਬ ਹੋਵੇ, ਕਿਸੇ ਬਾਦਸ਼ਾਹ ਨੂੰ ਤੁਸੀਂ ਗੁਰੂ ਇਤਿਹਾਸ ਦੇ ਵਿੱਚ ਫਲੋਰ ਕੇ ਦੇਖ ਲਿਓ ਗੁਰੂ ਪਿਆਰਿਓ, ਇੱਕ ਹੀ ਵਿਚਾਰਾਂ ਦਾ ਮਤਭੇਦ ਹੋਵੇਗਾ ਜੋ ਧਾਰਮਿਕ ਰੂਪ ਦੇ ਵਿੱਚ ਬੰਦਾ ਕੱਟੜਤਾਈ ਦਿਖਾਉਂਦਾ ਏ। ਕਿਸੇ ਨੂੰ ਇਹ ਹਮੇਸ਼ਾ ਆਪਣੀ ਕੱਟੜਤਾਈ ਦੇ ਨਾਲ ਕਿਸੇ ਧਰਮ ਦੇ ਵਿੱਚੋਂ ਤਬਦੀਲ ਕਰਦਾ ਏ। ਹਜ਼ੂਰ ਕਹਿੰਦੇ ਇਹ ਨਹੀਂ, ਆਪਣੀ ਮਰਜ਼ੀ ਦੇ ਮੁਤਾਬਕ, ਆਪਣੀ ਮਨ ਦੇ ਮੁਤਾਬਕ ਬੰਦੇ ਨੂੰ ਆਪਣਾ ਧਰਮ ਮੰਨਣ ਦਾ ਪੂਰਾ ਹੱਕ ਹੈ।
ਹਜ਼ੂਰ ਨਾਲ ਹੋਰ ਕਿਹੜਾ ਉਹਦੇ ਕੋਈ ਵਿਚਾਰਾਂ ਦਾ ਉਹ ਆਪਾਂ ਆਖ ਸਕਦੇ ਹਾਂ ਕਿ ਕਿਸੇ ਨਾਲ ਜਾਂ ਕਿਸੇ ਜ਼ਮੀਨ ਦੇ ਲੈ ਕੇ ਜਾਂ ਕਿਸੇ ਹੋਰ ਗੱਲ ਦੇ ਨਾਲ ਲੜਾਈ ਝਗੜਾ ਸੀ? ਨਹੀਂ, 14 ਜੰਗਾਂ ਦੇ ਵਿੱਚੋਂ ਧਰਮ ਦੀ ਖਾਤਰ 14 ਜੰਗਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਹੋਈਆਂ ਨੇ ਤੇ 14 ਜੰਗਾਂ ਦੇ ਵਿੱਚ ਫਤਿਹ ਵੀ ਉਸ ਵਾਹਿਗੁਰੂ ਦੀ ਹੋਈ ਹੈ। ਹਜ਼ੂਰ ਨੇ ਅਗਲੀ ਪੰਕਤੀ ਦੀ ਸਾਨੂੰ ਸਮਝਾਇਆ ਏ, ਆਪੇ ਮੇਲ ਮਿਲਾਏਂਦਾ ਨਾਨਕ ਸ਼ਬਦ ਸਮਾਏ, ਕਿ ਪਰਮਾਤਮਾ ਆਪ ਕਿਰਪਾ ਕਰ ਦੇਵੇ, ਉਹ ਆਪਣੇ ਨਾਲ ਸਾਨੂੰ ਆਪ ਹੀ ਅਜਿਹੀ ਕਿਰਿਆ ਦੇ ਵਿੱਚ ਲੈ ਆਉਂਦਾ ਕਿ ਸਾਨੂੰ ਉਹ ਦੁੱਖ ਦੇ ਕਰਕੇ ਉਹ ਸੁੱਖ ਨੂੰ ਛੱਡ ਕੇ ਪਰਮਾਤਮਾ ਦੇ ਨਾਲ ਜੁੜਨਾ ਪੈਂਦਾ ਹੈ। ਹਜ਼ੂਰ ਨੇ ਪਿਛਲੀ ਪੰਕਤੀ ਦੇ ਵਿੱਚ ਸਾਨੂੰ ਇੱਕ ਉਦਾਹਰਣ ਦਿੱਤੀ ਸੀ, ਆਪਾਂ ਉਹ ਵੀ ਵਿਚਾਰ ਕੇ ਸਮਾਪਤੀ ਕਰੀਏ। ਹਜ਼ੂਰ ਨੇ ਸ਼ਬਦ ਵਰਤਿਆ ਸੀ ਕਿ ਸਦਾ ਰੰਗ ਰਾਤੇ ਸੱਚ ਸਿਉ ਆਪਣੀ ਕਿਰਪਾ ਕਰੇ ਮਿਲਾਏ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਐਤ ਹੈ ਸੂਰਾ, ਆਤਮ ਜਿਣੈ ਸਗਲ ਵਸ ਤਾਂ ਕੈ। ਹਜ਼ੂਰ ਨੇ ਬੜੀ ਉਦਾਹਰਣ ਦਿੱਤੀ ਹੈ ਇਸ ਪਾਵਨ ਸ਼ਬਦ ਦੇ ਧਨਾਸਰੀ ਰਾਗ ਦੇ ਵਿੱਚ ਵੀ। ਹਜ਼ੂਰ ਨੇ ਕਿਰਪਾ ਕੀਤੀ, ਕਹਿੰਦੇ ਸਦਾ ਰੰਗ ਰਾਤੇ ਸੱਚ ਸਿਉ, ਉਸ ਸੱਚੇ ਪਰਮਾਤਮਾ ਦਾ ਰੰਗ ਅਜਿਹਾ ਗੂੜਾ ਤੇ ਗੁਰੂ ਸਾਹਿਬ ਕਹਿੰਦੇ ਸਦੀਵੀ ਸੱਚ ਹੈ, ਕਦੇ ਵੀ ਉਸੀ ਹੋਂਦ ਤੋਂ ਬੰਦਾ ਮੁਕਰ ਨਹੀਂ ਹੋ ਸਕਦਾ, ਉਸ ਰੰਗ ਤੋਂ ਕਦੇ ਵੀ ਦੂਰ ਨਹੀਂ ਹੋ ਸਕਦਾ, ਕਿਉਂਕਿ ਆਪਣੀ ਕਿਰਪਾ ਕਰੇ ਮਿਲਾਏ ਉਸ ਬੰਦੇ ਦੇ ਉੱਤੇ, ਉਸ ਵਿਅਕਤੀ ਦੇ ਉੱਤੇ, ਉਸ ਮਨੁੱਖ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਨੇ ਆਪਣੀ ਕਿਰਪਾ ਕਰਕੇ ਆਪਣੇ ਨਾਲ ਮਿਲਾਇਆ ਏ। ਜਿਹਨੂੰ ਆਪਣੇ ਨਾਲ ਆਪ ਅਸੀਂ ਆਪਣੀ ਰਜ਼ਾ ਦੇ ਨੇੜੇ ਲੈ ਕੇ ਆਂਦਾ ਹੋਵੇ ਘਰ ਦੇ ਰਿਸ਼ਤੇਦਾਰੀ ਦੇ ਵਿੱਚ, ਉਹ ਕਦੇ ਵੀ ਬੰਦਾ ਰਿਸ਼ਤੇਦਾਰਾ ਖੋਖਲਾ ਨਹੀਂ ਹੋ ਸਕਦਾ। ਹੁਣ ਮੀਆਂ ਬੀਬੀ ਤੋਂ ਲੈ ਕੇ ਮਾਂ ਪਿਓ ਦੇ ਰਿਸ਼ਤੇ ਤੱਕ ਹਰੇਕ ਜੀਵਨ ਦੇ ਵਿੱਚ ਇੱਕ ਤਰ੍ਹਾਂ ਦਾ ਪਰਦਾ ਏ। ਜਦੋਂ ਪਰਦਾ ਉੱਠਦਾ ਏ ਤਾਂ ਉਹ ਰਿਸ਼ਤੇ ਵੀ ਤਾਰ-ਤਾਰ ਹੁੰਦੇ ਨੇ, ਉਹ ਜ਼ਿੰਦਗੀ ਦੇ ਵਿੱਚ ਜਿਉਣ ਦਾ ਢੰਗ ਵੀ ਸਾਡਾ ਵੱਖਰਾ ਹੀ ਹੋ ਜਾਂਦਾ ਏ। ਨਾ ਤਾਂ ਮਾਂ ਪਿਓ ਦਾ ਉਹ ਸਤਿਕਾਰ ਰਹਿੰਦਾ ਏ, ਨਾ ਮੀਆਂ ਬੀਵੀ ਦੇ ਵਿੱਚ ਉਹ ਪਿਆਰ ਰਹਿੰਦਾ ਏ। ਹਰੇਕ ਤਰ੍ਹਾਂ ਦੇ ਪਰਦੇ ਦੇ ਵਿੱਚ ਇੱਕ ਜ਼ਿੰਦਗੀ ਹੈ। ਹਜ਼ੂਰ ਨੇ ਉਹੀ ਸਾਨੂੰ ਆਖਾਇਆ ਏ, ਕਹਿੰਦੇ ਪਰਮਾਤਮਾ ਦੇ ਦਰ ਤੇ ਪਰਮਾਤਮਾ ਵਰਗੇ ਜਾ ਕੇ ਬਣਨਾ ਪੈਣਾ ਏ। ਇਹ ਨਹੀਂ ਕਿ ਅਸੀਂ ਗੁਰੂ ਦੀ ਹੋਂਦ ਤੋਂ ਬਿਲਕੁਲ ਮੁਕਰਰ ਹੋ ਕੇ ਅਸੀਂ ਉਲਟ ਚੱਲਣ ਦੀ ਕੋਸ਼ਿਸ਼ ਕਰੀਏ, ਨਹੀਂ। ਅਖੀਰਲੀ ਪੰਕਤੀ 'ਚ ਗੁਰੂ ਸਾਹਿਬ ਨੇ ਇਹੀ ਸਾਨੂੰ ਸਮਝਾ ਕੇ ਪਾਵਨ ਸ਼ਬਦ ਦੀ ਸਮਾਪਤੀ ਕੀਤੀ ਹੈ ਕਿ ਜਿਹਨੂੰ ਗੁਰੂ ਪਰਮਾਤਮਾ ਆਪ ਮਿਲਾਉਂਦਾ ਹੈ ਨਾ, ਉਹਨੂੰ ਕੋਈ ਵੀ ਗੁਰੂ ਦੇ ਨਾਨਕ ਦੇ ਦਰ ਤੋਂ ਦੂਰ ਕਰਨ ਵਾਲਾ ਕੋਈ ਇਸ ਦੁਨਿਆਵੀ ਲੋਕ ਦੇ ਵਿੱਚ ਹੈ ਕੋਈ ਨਹੀਂ। ਕਿੰਨੀਆਂ ਉਦਾਹਰਣਾਂ ਸਤਿਗੁਰ ਨੇ ਸਾਡੇ ਨਾਲ ਜੀਵਨ ਵਿੱਚ ਸਾਂਝੀਆਂ ਕੀਤੀਆਂ ਨੇ। ਹਜ਼ੂਰ ਕਹਿੰਦੇ ਉਮਰ ਦੀ ਵਿੱਚ ਇਹਦੇ ਵਿੱਚ ਦੁਨਿਆਵੀ ਲੋਕ ਦੇ ਵਿੱਚ ਕੋਈ ਮਾਇਨੇ ਨਹੀਂ ਰੱਖਦੀ। 125 ਸਾਲ ਦੀ ਉਮਰ ਤੋਂ ਲੈ ਕੇ ਬਾਬਾ ਬੁੱਢਾ ਜੀ ਤੱਕ, ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਤੱਕ, 6 ਤੋਂ 8 ਸਾਲ ਦੀ ਉਮਰ ਤੱਕ ਉਮਰ ਮਾਇਨੇ ਕੋਈ ਨਹੀਂ ਰੱਖੀ ਗੁਰੂ ਪਿਆਰਿਓ। 125 ਸਾਲ ਦੀ ਬਾਬਾ ਬੁੱਢਾ ਜੀ ਦੀ ਉਮਰ ਹੋਈ ਹੈ, ਆਯੂ ਹੋਈ ਹੈ। ਪਰ ਪਹਿਲੇ ਸਮੇਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੀ ਹਜ਼ੂਰੀ ਦੇ ਆਉਣ ਤੋਂ ਪਹਿਲਾਂ ਕਿਹੋ ਜਿਹੀਆਂ ਗੱਲਾਂ ਕਰਦੇ ਸੀ, ਆਪ ਜੀ ਸੁਭਾਵਿਕ ਜਾਣਦੇ ਹੋ। ਹੁਣ ਛੇਵੇਂ ਜਦੋਂ ਅੱਠਵੇਂ ਨੌਵੇਂ ਪਾਤਸ਼ਾਹ ਦੀ ਗੱਲ ਆਵੇਗੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਉਹਨਾਂ ਤੋਂ ਪਹਿਲਾਂ ਅੱਠਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਦੀ ਗੱਲ ਆਉਂਦੀ ਹੈ ਤਾਂ ਉਮਰ ਫਿਰ ਮਾਇਨੇ ਕੋਈ ਨਹੀਂ ਰੱਖਦੀ। ਜਦੋਂ ਗੁਰੂ ਸਾਹਿਬ ਨੂੰ 1656 ਦੇ ਵਿੱਚ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਹੋ ਰਿਹਾ ਏ ਤੇ ਹਜ਼ੂਰ ਨੂੰ 1661 ਦੇ ਵਿੱਚ ਗੁਰਗੱਦੀ ਮਿਲ ਜਾਂਦੀ ਹੈ, ਕਿੰਨੀ ਆਯੂ ਬਣਦੀ ਆਪ ਜੀ ਜਾਣਦੇ ਹੋ, ਤਕਰੀਬਨ 5 ਤੇ 6 ਸਾਲ ਦੀ ਉਮਰ। ਹੁਣ 5 ਤੋਂ 6 ਸਾਲ ਦੀ ਉਮਰ ਦੇ ਵਿੱਚ ਬੰਦਾ ਕਿਹੋ ਜਿਹਾ ਹੁੰਦਾ ਵਿਅਕਤੀ, ਕਿਹੋ ਜਿਹਾ ਉਹ ਬੱਚਾ, ਕਿੰਨੇ ਕੁ ਮੱਤ ਦਾ ਧਾਰਨੀ ਹੁੰਦਾ ਏ, ਆਪ ਜੀ ਭਲੀ ਭਾਂਤ ਜਾਣਦੇ ਹੋ। ਉਹ 6 ਤੋਂ 5 ਸਾਲ ਦੀ ਉਮਰ ਦੇ ਵਿਅਕਤੀ ਨੂੰ ਕੋਈ ਬੱਚਾ, ਕੋਈ ਵਿਅਕਤੀ ਆਪਣੇ ਪਿੱਛੇ ਲਾ ਕੇ ਕੋਈ ਕਰਮ ਕਰਵਾ ਸਕਦਾ ਏ, ਉਹਨੂੰ ਕੋਈ ਸੋਝੀ ਨਹੀਂ ਹੁੰਦੀ। ਪਰ ਇੱਥੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਦੀ ਬਰਕਤ ਦੇਖੋ, 1656 ਈਸਵੀ ਚ ਪ੍ਰਕਾਸ਼ ਹੋ ਰਿਹਾ ਹੈ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦਾ ਸ੍ਰੀ ਗੁਰੂ ਹਰਰਾਏ ਪਾਤਸ਼ਾਹ ਜੀ ਦੇ ਘਰ ਦੇ ਵਿੱਚ, ਤੇ ਗੁਰੂ ਸਾਹਿਬ ਜੀ 1661 ਦੇ ਵਿੱਚ ਪਾਵਨ ਗੁਰਗੱਦੀ ਦੇ ਉੱਤੇ ਵਿਰਾਜ ਜਾਂਦੇ ਨੇ। ਦੇਖੋ ਗੁਰੂ ਨਾਨਕ ਦੀ ਕਿਰਪਾ। ਇਸ ਕਰਕੇ ਹਜ਼ੂਰ ਆਖਦੇ ਨੇ, ਕਹਿੰਦੇ ਜਦੋਂ ਤੱਕ ਮਨ ਬੰਦੇ ਦਾ ਆਪਣੇ ਪਰਮਾਤਮਾ ਦੇ ਨਾਲ ਨਹੀਂ ਜੁੜਦਾ, ਲੱਖ ਕੋਈ ਯਤਨ ਕਰਨ ਕਰਮ ਕਰ ਲਵੇ, ਉਹ ਗੁਰੂ ਨਾਨਕ ਦੇ ਦਰ ਤੇ ਕਦੇ ਪ੍ਰਵਾਨ ਨਹੀਂ ਹੋ ਸਕਦਾ। ਹਜ਼ੂਰ ਦੀ ਵਿਚਾਰ ਦੀ ਅੱਜ ਸਮਾਪਤੀ ਹੋਈ ਹੈ। ਅਗਲੀ ਆਪਾਂ ਅਸ਼ਟਪਦੀ ਦੀ ਵਿਚਾਰ ਕੱਲ੍ਹ ਨੂੰ ਆਰੰਭ ਕਰਾਂਗੇ। ਹਜ਼ੂਰ ਨੇ ਕਿਰਪਾ ਕੀਤੀ, ਆਪਾਂ 70 ਅੰਗ ਤੱਕ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਪੁੱਜ ਗਏ ਹਾਂ। ਥੋੜ੍ਹਾ ਜਿਹਾ ਹੌਲੀ ਸਤਿਗੁਰੂ ਨੇ ਬੜੀ ਕਿਰਪਾ ਕਰਕੇ ਵਿਚਾਰ ਕਰਵਾਈ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਆਪ ਅੰਗ ਸੰਗ ਸਹਾਈ ਹੋ ਕੇ ਪਾਵਨ ਵਿਚਾਰ ਦੀ ਸੰਪੂਰਨਤਾ ਕਰਵਾਵਣ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਓ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸਾਧ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਜੀ, ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮਨਾਮਾ ਜਾਰੀ ਹੋਇਆ ਸੀ ਕਿ ਸਾਰੇ ਗੁਰੂ ਘਰਾਂ ਦੇ ਵਿੱਚ ਬਸੰਤੀ ਤੇ ਗੂੜ੍ਹੇ ਨੀਲੇ ਜੋ ਨਿਸ਼ਾਨ ਸਾਹਿਬ ਨੇ ਉਹ ਝੁੱਲਣੇ ਨੇ, ਤੋਂ ਆਪਣੇ ਗੁਰਦੁਆਰਾ ਸਾਹਿਬ ਵਿਖੇ ਵੀ ਤਕਰੀਬਨ 7 ਵਜੇ ਅੰਮ੍ਰਿਤ ਵੇਲੇ ਤੋਂ ਬਾਅਦ ਪਾਵਨ ਨਿਸ਼ਾਨ ਸਾਹਿਬ ਦੀ ਸੇਵਾ ਹੋਵੇਗੀ। ਸੋ ਬੇਨਤੀ ਹੈ ਸਮੁੱਚੀ ਸਾਧ ਸੰਗਤ ਨੂੰ, ਜੋ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਸਕਦਾ ਹੈ, ਅੰਮ੍ਰਿਤ ਵੇਲੇ ਤੋਂ ਲੈ ਕੇ ਸ਼ਾਮ ਤਕਰੀਬਨ ਸੰਧਿਆ ਵੇਲੇ ਤੱਕ ਆਪਣੇ ਗੁਰਦੁਆਰਾ ਸਾਹਿਬ ਸਮਾਗਮ ਹੁੰਦੇ ਨੇ, ਤੇ ਉਸੇ ਸਮਾਗਮਾਂ ਦੇ ਵਿੱਚ ਇਸੇ ਹੀ ਆਪਾਂ ਪਾਵਨ ਹੁਕਮਨਾਮੇ ਉੱਤੇ ਕੱਲ੍ਹ ਦੇ ਅੰਦਰ ਵਿਚਾਰ ਕਰਾਂਗੇ ਕਿ ਕਿਉਂ ਇਹ ਹੁਕਮਨਾਮਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ। ਕਿਉਂ ਕਾਫੀ ਦੁਬਿਧਾਵਾਂ ਨੇ ਪੰਥ ਦੇ ਵਿੱਚ, ਕਈ ਵਿਦਵਾਨਾਂ ਦੇ ਵਿੱਚ ਵੀ ਇਹ ਦੁਬਿਧਾ ਖੜ੍ਹੀ ਹੋਈ ਹੈ ਕਿ ਜੋ ਕੇਸਰੀ ਸੀ ਉਹ ਨਿਸ਼ਾਨ ਕਾਫੀ ਸਮੇਂ ਤੋਂ ਚੱਲਦਾ ਆ ਰਿਹਾ ਸੀ, ਹੁਣ ਹੀ ਬਦਲਣ ਦੀ ਕਿਉਂ ਲੋੜ ਪਈ ਹੈ? ਬਸੰਤੀ ਰੰਗ ਦਾ ਕਲਰ ਤੇ ਗੂੜ੍ਹਾ ਨੀਲੇ ਕਲਰ ਜੋ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਜੀ ਤੱਕ ਜੰਗਾਂ ਤੱਕ ਇਹ ਪ੍ਰਚਲਿਤ ਰਿਹਾ, ਹੁਣ ਕਿਉਂ ਤਰਜੀਹ ਦਿੱਤੀ ਗਈ ਹੈ? ਸੋ ਬੇਨਤੀ ਹੈ, ਕੱਲ੍ਹ ਨੂੰ ਆਪਣੇ ਗੁਰੂ ਘਰ ਵਿਖੇ ਪਾਵਨ ਨਿਸ਼ਾਨ ਸਾਹਿਬ ਦੀ ਸੇਵਾ ਹੋਣੀ ਹੈ, ਆਪਣੇ ਕੀਮਤੀ ਸਮੇਂ ਸਮਾਂ ਕੱਢ ਕੇ ਗੁਰੂ ਘਰ ਹਾਜ਼ਰੀ ਲਗਵਾਉਣ ਦੀ ਕਿਰਪਾਲਤਾ ਕਰਿਓ। ਤੇ ਸੰਧਿਆ ਵੇਲੇ ਅਸੀਂ ਇਸੇ ਪਾਵਨ ਵਿਚਾਰ ਦੇ ਉੱਤੇ ਆਪਾਂ ਵਿਚਾਰ ਸਾਂਝੀ ਕਰਾਂਗੇ ਕਿ ਕਿਉਂ ਇਹ ਹੁਕਮਨਾਮਾ ਜਾਰੀ ਹੋਇਆ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।